ਇੰਸਪੈਕਟਰ ਸਾਹਿਬ, ਇਹਦੀ ਫੋਟੋ ਖਿੱਚ ਕੇ ਲੈ ਜਾਣੀ ਸੋਮਵਾਰ ਤੱਕ ਦੀ।
ਨਹੀਂ ਤਾਂ ਅਸੀਂ ਆਪ ਭੰਨਾਂਗੇ ਫਿਰ। ਫਿਰ ਇਹ ਨਹੀਂ ਪਤਾ ਕਿਹੜੇ ਹੱਦ ਤੱਕ ਭੰਨਾਂਗੇ, ਫਿਰ ਉਹ ਅਸੀਂ ਆਪਣਾ ਦੇਖਣਾ।
ਅੱਜ ਰਾਜਪੁਰਾ ਨਗਰ ਕੌਂਸਲ ਦੇ ਇੰਸਪੈਕਟਰ ਹਰਜਿੰਦਰ ਸਿੰਘ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਰਾਜਪੁਰਾ ਦੇ ਬਾਜ਼ਾਰਾਂ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਵੱਡੀ ਕਾਰਵਾਈ ਕਰਦੇ ਹੋਏ ਦੁਕਾਨਾਂ ਦੇ ਬਾਹਰ ਪਿਆ ਸਮਾਨ ਚੁੱਕਿਆ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮਾਹੌਲ ਕਿੰਨਾ ਗਰਮਾਇਆ ਹੋਇਆ ਤੇ ਦੁਕਾਨਦਾਰਾਂ ਦੀ ਪੁਲਿਸ ਪ੍ਰਸ਼ਾਸਨ ਦੇ ਨਾਲ ਤਿੱਖੀ ਬਹਿਸ ਹੁੰਦੀ ਵੀ ਦਿਖਾਈ ਦੇ ਰਹੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਗਰ ਕੌਂਸਲ ਦੇ ਇੰਸਪੈਕਟਰ ਤੇ ਪੁਲਿਸ ਦੇ ਐਸਐਚਓ ਨੇ ਕਿਹਾ ਕਿ ਅਸੀਂ ਦੁਕਾਨਦਾਰਾਂ ਨੂੰ ਪਹਿਲਾਂ ਵੀ ਕਿੰਨੀ ਵਾਰ ਚੇਤਾਵਨੀ ਦੇ ਚੁੱਕੇ ਹਾਂ, ਪਰ ਇਹ ਫਿਰ ਵੀ ਨਹੀਂ ਹਟਦੇ, ਬਾਰ-ਬਾਰ ਸਮਾਨ ਬਾਹਰ ਲਗਾਈ ਜਾਂਦੇ ਨੇ। ਇਸ ਲਈ ਅਸੀਂ ਇਹ ਕਾਰਵਾਈ ਕੀਤੀ ਹੈ, ਅੱਗੇ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ, ਜੇਕਰ ਇਹ ਨਹੀਂ ਰੁਕਦੇ ਤਾਂ ਇਹਨਾਂ ਦਾ ਸਮਾਨ ਇੱਥੋਂ ਚੱਕ ਕੇ ਲੈ ਜਾਵਾਂਗੇ।
ਉਹ ਸਾਰਾ
ਜੀ ਜੀ ਜੀ, ਇੰਸਪੈਕਟਰ ਜੀ।
ਇਹ ਕੋਈ ਇੰਸਪੈਕਟਰ ਨਗਰਪਾਲਿਕਾ ਸਾਰਾ ਕੁਝ ਬੋਲੋ ਸਰ। ਇੱਕ ਮਿੰਟ ਵੀਰ ਜੀ, ਕੀ ਨਾਂ ਤੁਹਾਡਾ?
ਹਰਿੰਦਰ ਸਿੰਘ, ਇੰਸਪੈਕਟਰ ਨਗਰ ਕੌਂਸਲ ਰਾਜਪੁਰਾ ਜੀ।
ਸਰ ਜੀ, ਇਹ ਜਿਹੜੀ ਕਾਰਵਾਈ ਕੀਤੀ ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਇਹ ਜਿਹੜਾ ਸਮਾਨ ਬਾਹਰ ਰੱਖਦੇ ਸੀ ਦੁਕਾਨਦਾਰ, ਉਹਨਾਂ ਦਾ ਸਮਾਨ ਅਸੀਂ ਚੱਕਿਆ ਜੀ। ਅੱਜ ਪਿਛਲੇ ਹਫਤੇ ਵੀ ਇਹਨਾਂ ਦਾ ਸਮਾਨ ਚੱਕਿਆ ਸੀ ਤੇ ਹੁਣ ਅੱਜ ਫੇਰ ਦੁਬਾਰੇ ਕਾਰਵਾਈ ਪਾਈ ਹੈ ਜੀ। ਜਿਹੜਾ ਸਮਾਨ ਚੱਕਿਆ ਇਹਨਾਂ ਦਾ ਹੁਣ ਜ਼ਬਤ ਹੋਏਗਾ, ਕਿਉਂਕਿ ਦੁਬਾਰੇ ਬਾਰ-ਬਾਰ ਬਾਹਰ ਕੱਢਦੇ ਨੇ, ਇਸ ਕਰਕੇ ਇਹਨਾਂ ਦਾ ਜ਼ਬਤ ਕਰਾਂਗੇ ਸਮਾਨ ਜੀ।
ਇਹ ਇੰਸਪੈਕਟਰ ਸਾਹਿਬ, ਤੁਹਾਡੀ ਜਿਹੜੀ ਇੱਕ ਵਾਰ ਤੁਸੀਂ ਇੱਕ ਵਾਰ ਕਹਿ ਜਾਂਦੇ ਹੋ, ਇਹਨੂੰ ਮੰਨਦੇ ਕਿਉਂ ਨਹੀਂ ਹੈ ਜੀ ਫਿਰ ਇਹ?
ਸਰ, ਇਹ ਤਾਂ ਹੁਣ ਦੁਕਾਨਦਾਰਾਂ ਨੂੰ ਆਪ ਸਮਝ ਚਾਹੀਦੀ ਵੀ ਸਾਡੀ ਵਜ੍ਹਾ ਨਾਲ ਪਬਲਿਕ ਹੈਰਾਨ ਹੋ ਰਹੀ ਹੈ।
ਜਿਹੜਾ ਸਰ ਤੁਸੀਂ ਜੁਰਮਾਨਾ ਕਰਿਆ ਜੇ, ਤੁਸੀਂ ਹੁਣ ਕੀ ਕਰੋਗੇ ਇਹਦਾ?
ਸਮਾਨ ਹੁਣ ਜਾ ਕੇ ਜ਼ਬਤ ਕਰਾਂਗੇ ਜੀ।
ਸਰ ਜੀ, ਜਿਹੜਾ ਇਹ ਪਟਿਆਲਾ ਰੋਡ ਹੈ, ਇੱਥੇ ਕਈਆਂ ਨੇ ਨਾ ਰੇਹੜੀਆਂ ਜਿਹੜੀਆਂ ਹੈਗੀਆਂ ਕਿਰਾਏ ਤੇ ਲੈ ਕੇ ਪਏ ਦੁਕਾਨਦਾਰਾਂ ਦੇ ਅੱਗੇ, ਇਹਨਾਂ ਦਾ ਕਿਉਂ ਨਹੀਂ ਪੱਕਾ ਹੀਲਾ ਕਰਦੇ?
ਸਰ, ਅਸੀਂ ਸਾਰੀਆਂ ਹੁਣ ਰੇਹੜੀਆਂ ਦਾ ਸ਼ਿਫਟ ਹੋ ਜਾਣਗੀਆਂ ਜੀ, ਮਾਰਕੀਟਾਂ ਅਲੱਗ-ਅਲੱਗ ਬਣਾਤੀਆਂ ਜੀ, ਉਹ ਜਲਦ ਸ਼ਿਫਟ ਹੋ ਜਾਣਗੀਆਂ। Thank you.
ਸਾਡੇ ਕਈ ਦਿਨਾਂ ਤੋਂ ਜੀ ਬਾਜ਼ਾਰ ਹੈ ਜਿਹੜਾ, ਇੱਥੇ ਨਾ ਸਾਡੇ ਕਾਫੀ ਜਾਮ ਲੱਗਦਾ। ਜਿਹੜਾ ਆਪਣਾ ਫਲਾਈਓਵਰ ਹੈ ਸਰਹੰਦ ਰੋਡ ਤੇ ਨਾ ਪਟਿਆਲਾ ਨੂੰ ਜਾਣ ਵਾਲਾ, ਉਹ ਫਲਾਈਓਵਰ ਬਣਨ ਕਰਕੇ ਨਾ ਜਿਹੜੀ ਟ੍ਰੈਫਿਕ ਹੈ ਸਾਰੀ ਉਹ ਰਾਜਪੁਰੇ ਵਿੱਚੋਂ ਦੀ ਆਉਂਦੀ ਹੈ। ਅਸੀਂ ਕਈ ਵਾਰ ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਹਾਂ ਜੀ, ਪਿਆਰ ਨਾਲ ਵੀ ਕਹਿ ਚੁੱਕੇ ਹਾਂ, ਪਰ ਇਹ ਜਦੋਂ ਅਸੀਂ ਆਉਂਦੇ ਹਾਂ ਉਦੋਂ ਤਾਂ ਇਹ ਸਾਈਡ ਤੇ ਕਰ ਲੈਂਦੇ ਆ, ਪਰ ਸਾਡੇ ਜਾਣ ਤੋਂ ਬਾਅਦ ਫਿਰ ਇਹ ਰੋਡ ਤੇ ਆ ਜਾਂਦੇ ਆ। ਉਸ ਕਰਕੇ ਜੀ ਅੱਜ ਆਪਣਾ ਹਰਜਿੰਦਰ ਸਿੰਘ ਇੰਸਪੈਕਟਰ ਨੇ ਆਪਣਾ ਇਹਨਾਂ ਨੂੰ ਨਾਲ ਲੈ ਕੇ ਆਪਣਾ ਤਾਂ ਕਰਕੇ ਅੱਜ ਅਸੀਂ ਇਹ ਕਾਰਵਾਈ ਕੀਤੀ ਹੈ। ਜਿਨ੍ਹਾਂ ਦਾ ਸਮਾਨ ਬਾਹਰ ਸੀਗਾ, ਰੋਡ ਤੇ ਸੀ, ਉਹੀ ਸਮਾਨ ਅਸੀਂ ਚੱਕ ਕੇ ਜਿਹੜਾ ਉਹ ਕਮੇਟੀ ਦੇ ਵਿੱਚ ਲੈ ਕੇ ਗਏ ਆ। ਉਹ ਸਮਾਨ ਦੀ ਸਾਰਿਆਂ ਦੀ ਪਛਾਣ ਕਰਕੇ ਜਿਹਦਾ ਜਿਹਦਾ ਸਮਾਨ ਹੈ ਉਹਨੂੰ ਅਸੀਂ ਜੁਰਮਾਨਾ ਕਰਾਂਗੇ ਜੀ।
ਇੰਸਪੈਕਟਰ ਸਾਹਿਬ, ਇਹ ਵਾਰ-ਵਾਰ ਨਗਰਪਾਲਿਕਾ ਕਾਰਵਾਈ ਵੀ ਕਰਦੇ, ਲੇਕਿਨ ਦੁਕਾਨਦਾਰ ਹਟਦੇ ਕਿਉਂ ਨਹੀਂ ਹੈਗੇ?
ਨਹੀਂ, ਹੁਣ ਹਟਣਗੇ ਜੀ। ਹੁਣ ਜਿਹੜੇ ਵਹੀਕਲ ਨੇ ਉਹ 207 ਚ ਅਸੀਂ ਬੰਦ ਕਰ ਰਹੇ ਹਾਂ ਤੇ ਜਿਹੜੇ ਬਾਕੀ ਸਮਾਨ ਵਗੈਰਾ ਹੈਗਾ ਜੀ, ਉਹ ਆਪਣਾ ਇੰਸਪੈਕਟਰ ਸਾਹਿਬ ਜ਼ਬਤ ਕਰ ਰਹੇ ਆ ਜੀ।
ਕਿ ਹੁਣ ਤੁਹਾਡੇ ਥੋੜ੍ਹੀ ਜਾਣ ਦੇ ਬਾਅਦ, ਥੋੜ੍ਹੀ ਦੇਰ ਬਾਅਦ ਫਿਰ ਸਮਾਨ ਬਾਹਰ ਰੱਖਿਆ ਜਾਂਦਾ ਹੈ ਜੀ?
ਨਹੀਂ, ਬਿਲਕੁਲ ਨਹੀਂ ਜੀ, ਹੁਣ ਨਹੀਂ ਰੱਖਿਆ ਜਾਊਗਾ। ਜਿਹੜਾ ਪਹਿਲਾਂ ਹੋ ਗਿਆ ਹੋ ਗਿਆ। ਇਹਨਾਂ ਨੂੰ ਕਈ ਵਾਰੀ ਵਾਰਨਿੰਗਾਂ ਦੇ ਚੁੱਕੇ ਹਾਂ ਅਸੀਂ। ਚਲੋ ਪਹਿਲਾਂ ਪਿਆਰ ਨਾਲ ਵੀ ਸਮਝਾ ਚੁੱਕੇ ਹਾਂ, ਸਾਰਾ ਕੁਝ ਇਹਨਾਂ ਨੂੰ ਲਿਖਤੀ ਵੀ ਸਮਝਾ ਚੁੱਕੇ ਹਾਂ ਜੀ, ਪਰ ਵਾਕਈ ਇਹ ਨਹੀਂ ਬੰਦੇ ਬਣਦੇ ਜੀ। ਇਸ ਕਰਕੇ ਅੱਜ ਅਸੀਂ ਇਹਨਾਂ ਦਾ ਸਾਰਾ ਸਮਾਨ ਇਹ ਦੁਬਾਰਾ
ਸਰ, ਜਿਹੜਾ ਸਮਾਨ
ਆਉਣ ਵਾਲੇ ਕਿੰਨੇ ਦਿਨ ਕਾਰਵਾਈ ਜਾਰੀ ਰਹੇਗੀ?
ਇਹ ਸਰ ਰੋਜ਼ ਇਹ ਕਾਰਵਾਈ ਜਾਰੀ ਰਹੂਗੀ ਜੀ। ਜਿਹੜਾ ਸਮਾਨ ਚੱਕੂਗਾ ਤੇ ਆਪਣਾ ਰੱਖੂਗਾ, ਅਸੀਂ ਚੱਕਾਂਗੇ ਜੀ।
ਸਰ, ਜਿਹੜਾ ਸਮਾਨ ਅੱਜ ਕਬਜ਼ੇ ਲਿਆ ਜੀ, ਇਹਦਾ ਕੀ ਬਣੂਗਾ ਹੁਣ?
ਇਹ ਸਰ ਪਹਿਲਾਂ ਵੀ ਸਮਾਨ ਸਾਡੇ ਕੋਲ ਜ਼ਬਤ ਹੋਇਆ ਹੋਇਆ, ਇਹ ਵੀ ਜ਼ਬਤ ਹੋਊਗਾ। ਬਾਕੀ ਇੰਸਪੈਕਟਰ ਸਾਹਿਬ ਜਿਵੇਂ ਕੋਈ ਜੁਰਮਾਨਾ ਕਰਨਗੇ ਜਾਂ ਜੋ ਵੀ ਇਹਨਾਂ ਦਾ ਈਓ ਸਾਹਿਬ ਇਹਨਾਂ ਨੂੰ ਹੁਕਮ ਕਰਨਗੇ, ਉਹ ਕਰਨਗੇ ਜੀ।